48,000 ਤੋਂ ਉੱਪਰ ਨੌਕਰੀਆਂ ਸਰਕਾਰੀ ਹੋ ਗਈਆਂ ਨੇ 2.5 ਸਾਲ। ਔਰ ਕੋਈ ਵੀ ਤੁਹਾਡੇ ਚੋਂ ਇਹ ਕਹਿ ਦੇ ਉੱਠ ਕੇ ਕਿ 1 ਰੁਪਈਆ ਵੀ ਰਿਸ਼ਵਤ ਦਾ ਕਿਸੇ ਤੇ ਲੱਗਿਆ ਹੋਵੇ ਜਾਂ ਕਿਸੇ ਦੀ ਸਿਫਾਰਿਸ਼ ਪਾਉਣੀ ਪਈ ਹੋਵੇ ਜਾਂ ਮੈਂ ਤਾਂ ਰਹਿ ਗਿਆ ਯਾਰ, ਮੇਰੇ ਬਾਪੂ ਨੂੰ ਐਮਐਲਏ ਨਹੀਂ ਜਾਣਦਾ ਜਾਂ ਮੰਤਰੀ ਨਹੀਂ ਜਾਣਦਾ, ਉਹ ਦੂਜਾ ਮੇਰੀ ਥਾਂ ਤੇ ਨੌਕਰੀ ਲੈ ਗਿਆ ਕਿਉਂਕਿ ਉਹਦਾ ਜਿਹੜਾ ਬਾਪੂ ਹੈ ਜਾਂ ਉਹਦਾ ਚਾਚਾ ਜਾਂ ਉਹਦਾ ਕੋਈ ਰਿਸ਼ਤੇਦਾਰ ਹੈ, ਉਹ ਕਿਸੇ ਮੰਤਰੀ ਨੂੰ ਜਾਣਦਾ। ਸੋ ਬਿਲਕੁਲ ਜਿਸ ਤਰ੍ਹਾਂ ਕਿਹਾ, ਕੁਝ ਐਕਸਪੀਰੀਅੰਸ ਸ਼ੇਅਰ ਕਰਦੇ ਹਾਂ ਕਿ ਨੀਟ ਐਂਡ ਕਲੀਨ ਭਰਤੀ ਹੋਈ ਹੈ। ਹੁਣ ਮੈਂ ਤੁਹਾਡੇ ਤੋਂ ਵੀ ਨੀਟ ਐਂਡ ਕਲੀਨ ਡਿਊਟੀ ਦੀ ਉਮੀਦ ਕਰੂੰਗਾ, ਕਿਉਂਕਿ ਜਦੋਂ ਅਸੀਂ ਤੁਹਾਨੂੰ ਇੱਥੋਂ ਬਿਨਾਂ ਕੋਈ ਸਿਫਾਰਿਸ਼ ਜਾਂ ਬਿਨਾਂ ਪੈਸੇ ਲਏ ਭੇਜ ਰਹੇ ਹਾਂ, ਤਾਂ ਜਦੋਂ ਤੁਸੀਂ ਆਪਣੇ ਕੰਮ ਤੇ ਜਾਓਗੇ, ਉੱਥੇ ਵੀ ਬਿਨਾਂ ਕਿਸੇ ਸਿਫਾਰਿਸ਼ ਜਾਂ ਬਿਨਾਂ ਕਿਸੇ ਪੈਸੇ ਲਏ ਕੰਮ ਕਰਨਾ ਤੁਸੀਂ। ਇਹ ਮੈਂ ਉਮੀਦ ਰੱਖੂੰਗਾ ਤੁਹਾਡੇ ਤੋਂ। ਅੱਜ 16 ਨਵੰਬਰ ਹੈ, ਅੱਜ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਸ਼ਹੀਦੀ ਦਿਨ ਹੈ। 19 ਸਾਲ ਦੀ ਉਮਰ 'ਚ ਸ਼ਹੀਦੀ ਦਿੱਤੀ ਸੀ। ਉਹ ਉਸ ਵੇਲੇ, ਉਸ ਜ਼ਮਾਨੇ 'ਚ ਬਰਕਲੇ ਯੂਨੀਵਰਸਿਟੀ ਕੈਲੀਫੋਰਨੀਆ 'ਚ ਪਾਇਲਟ ਦਾ ਕੋਰਸ ਕਰਨ ਗਏ ਸੀ। ਗਦਰੀ ਬਾਬਿਆਂ ਦੇ ਨਾਲ ਮੇਲ ਹੋਇਆ ਉੱਥੇ ਕੈਲੀਫੋਰਨੀਆ। 19 ਸਾਲ ਦੀ ਉਮਰ 'ਚ ਫਾਂਸੀ ਹੋਈ ਤੇ ਉਹਨਾਂ ਨੇ ਆਪਾਂ ਨੂੰ ਦੇਸ਼ ਲੈ ਕੇ ਦਿੱਤਾ ਹੈ। ਤੇ ਅੱਜ ਦਾ ਦਿਨ ਖਾਸ ਤੌਰ ਤੇ ਤੁਹਾਡੇ ਲਈ ਕਿ ਤੁਸੀਂ ਅੱਜ ਦੇ ਦਿਨ ਇੱਕ ਆਜ਼ਾਦ ਦੇਸ਼ ਦੇ ਵਿੱਚ ਇੱਕ ਸਰਕਾਰੀ ਨੌਕਰੀ ਤੇ ਅਪਾਇੰਟ ਹੋਣ ਜਾ ਰਹੇ ਹੋ, ਤਾਂ ਸ਼ਹੀਦਾਂ ਨੂੰ ਵੀ ਸੱਚੀ ਸ਼ਰਧਾਂਜਲੀ ਇਹੀ ਹੋਊਗੀ ਕਿ ਸਾਡੀਆਂ ਜਿਹੜੀਆਂ ਕੁਰਬਾਨੀਆਂ ਨੇ, ਉਹਨਾਂ ਨੂੰ ਯਾਦ ਵੀ ਕਰਦੇ ਆ ਲੋਕ ਤੇ ਸਾਡੇ ਜਿਹੜੇ ਸੁਪਨੇ ਸੀ, ਉਹਨਾਂ ਦੀ ਆਜ਼ਾਦੀ ਨੂੰ ਕਾਇਮ ਵੀ ਰੱਖਦੇ ਆ। ਸੋ ਅੱਜ ਦਾ ਦਿਨ ਆਪਣੇ ਲਈ ਡਬਲ ਇਸ ਗੱਲ ਲਈ ਮਾਨਤਾ ਹੋਊਗੀ ਕਿ ਅੱਜ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਜਿਹੜਾ ਉਹ ਸ਼ਹੀਦੀ ਦਿਵਸ ਹੈ। ਬਾਕੀ ਇੱਕ ਇਹ ਤੁਹਾਡੀ ਪਹਿਲੀ ਨੌਕਰੀ ਨਹੀਂ ਹੈਗੀ, ਨਾ ਹੀ ਆਖਰੀ ਹੈ। ਹੁਣ ਤੁਹਾਨੂੰ ਇੱਕ ਮੌਕਾ ਮਿਲ ਗਿਆ, ਸਿਸਟਮ 'ਚ ਆ ਗਏ ਤੁਸੀਂ, ਹੋਰ ਕੰਪੀਟੀਸ਼ਨ ਦੀਆਂ ਕਿਤਾਬਾਂ ਪੜ੍ਹੋ, ਹੋਰ ਨੰਬਰ ਲਓ। ਮੈਂ ਬਹੁਤ ਵਾਰੀ ਜਦੋਂ ਨਿਯੁਕਤੀ ਪੱਤਰ ਦੇਣ ਆਇਆ ਤਾਂ ਮੈਨੂੰ ਕਈ ਵਾਰੀ ਪਤਾ ਲੱਗਿਆ ਕਿ ਕਈ ਇਹੋ ਜਿਹੇ ਮੁੰਡੇ ਕੁੜੀਆਂ ਵੀ ਸੀ ਜਿਨ੍ਹਾਂ ਦੀ ਇੱਕੋ ਸਾਲ 'ਚ ਤੀਜੀ ਤੀਜੀ ਨੌਕਰੀ ਹੈ, ਚੌਥੀ ਚੌਥੀ ਨੌਕਰੀ ਹੈ, ਕਿਉਂਕਿ ਕੰਪੀਟੀਸ਼ਨ ਦੇ ਐਗਜ਼ਾਮ ਦੇ ਦਿਓ, ਨੰਬਰ ਆ ਜਾਣਗੇ ਤਾਂ ਤੁਸੀਂ ਸਿਲੈਕਟ ਹੋ ਜਾਓਗੇ। ਸੋ ਬਾਕੀ ਜਿਸ ਤਰ੍ਹਾਂ ਡੀਜੀਪੀ ਸਾਹਿਬ ਨੇ ਕਿਹਾ ਸੀ, ਪੰਜਾਬ ਪੁਲਿਸ ਨੂੰ ਬਿਲਕੁਲ ਅਪਡੇਟ ਰੱਖਣਾ ਚਾਹੁੰਦੇ ਹਾਂ, ਕਿਉਂਕਿ ਬਾਰਡਰ ਸਟੇਟ ਹੈ, ਬੜੇ ਚੈਲੰਜਸ ਨੇ ਤੇ ਨਫਰੀ ਜਿਹੜੀ ਹੈ ਉਹ ਵਧਾਉਣੀ ਹੈ, ਕਿਉਂਕਿ ਸੰਨ 2000 ਦੇ ਵਿੱਚ ਵੀ 80,000 ਸੀ, ਅੱਜ 2024 ਹੋ ਗਿਆ, ਅੱਜ ਵੀ 80,000 ਹੈ। ਤੋ ਨਵੀਆਂ ਪੋਸਟਾਂ ਕ੍ਰੀਏਟ ਕਰਾਂਗੇ, 10,000 ਤੋਂ ਜ਼ਿਆਦਾ ਨਵੀਆਂ ਪੋਸਟਾਂ ਕ੍ਰੀਏਟ ਕਰਾਂਗੇ ਤਾਂ ਕਿ ਇਹਨੂੰ ਫਿਰ ਲੱਖ, 1.25 ਲੱਖ ਤੱਕ ਅੱਗੇ ਲੈ ਕੇ ਜਾਵਾਂਗੇ।
ਐਸਐਸਐਫ ਇੱਕ ਨਵੀਂ ਪੁਲਿਸ ਬਣਾਈ, ਜੋ ਦੇਸ਼ ਦੇ ਵਿੱਚ ਪਹਿਲੀ ਪੁਲਿਸ ਹੈ। ਅਰਵਿੰਦ ਜੀ, ਐਸਐਸਐਫ ਦੀ ਵਜ੍ਹਾ ਕਰਕੇ ਫਰਵਰੀ 'ਚ ਅਸੀਂ ਉਹਨੂੰ ਲਾਂਚ ਕੀਤਾ ਸੀ। ਅੱਜ 8 ਮਹੀਨਿਆਂ ਬਾਅਦ ਸਾਡੇ ਕੋਲ ਰਿਪੋਰਟ ਹੈ ਕਿ 8 ਮਹੀਨਿਆਂ 'ਚ ਐਸਐਸਐਫ ਕਰਕੇ ਸੜਕਾਂ ਦੇ ਉੱਤੇ 45% ਮੌਤਾਂ ਘਟ ਗਈਆਂ ਜੀ। 45% ਮੌਤਾਂ ਦੀ ਗਿਣਤੀ ਘਟ ਗਈ, ਕਿਉਂਕਿ ਉਹ ਸੜਕਾਂ ਤੇ ਫਿਰਦੇ ਨੇ, ਉਹਨਾਂ ਕੋਲ ਫਸਟ ਏਡ ਦਾ ਸਮਾਨ ਹੈ, ਨਾਲ ਦੀ ਨਾਲ ਉਹ ਕੋਈ ਲੈ ਜਾਂਦੇ ਹਸਪਤਾਲ 'ਚ ਚੱਕ ਕੇ, ਜਾਂ ਕੋਈ ਗੱਡੀ ਖਰਾਬ ਹੋ ਜੇ ਤਾਂ ਉਹਨੂੰ ਪਰਾਂ ਕਰਦੇ ਆ, ਤਾਂ ਕਿ ਪਹਿਲਾਂ ਆਪਾਂ ਅਕਸਰ ਸੁਣਦੇ ਹੁੰਦੇ ਸੀ ਕਿ ਖੜ੍ਹੇ ਟਰੱਕ ਦੇ ਵਿੱਚ ਗੱਡੀ ਵੱਜੀ, ਪੂਰੇ ਦਾ ਪੂਰਾ ਪਰਿਵਾਰ ਹੀ ਖਤਮ ਹੋ ਜਾਂਦਾ ਸੀ। ਸੋ ਸਾਡੀ ਕੋਸ਼ਿਸ਼ ਇਹੀ ਹੈ ਕਿ ਲੋਕਾਂ ਦੇ ਜਾਨ ਮਾਲ ਦੀ ਰਾਖੀ ਵੀ ਕਰੀਏ, ਰੋਜ਼ਗਾਰ ਵੀ ਦਈਏ। ਔਰ ਇੱਕ ਮੇਰੀ ਹੁਣ ਬੇਨਤੀ ਹੈ ਕਿ ਜਦੋਂ ਵੀ ਕੋਸ਼ਿਸ਼ ਸਾਡੀ ਇਹੀ ਹੋਊਗੀ ਕਿ ਤੁਹਾਡੇ ਘਰਾਂ ਦੇ ਨੇੜੇ ਤੇੜੇ ਜਿਹੜੇ ਕੁੜੀਆਂ ਨੇ, ਉਹਨਾਂ ਦੇ ਪੇਕੇ ਜਾਂ ਸਹੁਰਿਆਂ ਦੇ ਨੇੜੇ ਤੇੜੇ ਉਹਨਾਂ ਦੀਆਂ ਡਿਊਟੀਆਂ ਲੱਗਣ। ਪਰ ਜੇ ਇੱਧਰ ਉੱਧਰ ਥੋੜ੍ਹਾ ਜਿਹਾ ਡਿਊਟੀ ਲੱਗ ਵੀ ਗਈ, ਬਦਲੀਆਂ ਵਾਲੀ ਅਰਜ਼ੀ ਥੋੜ੍ਹਾ ਜਿਹਾ ਲੇਟ ਕਰ ਲਿਓ ਹਜੇ, ਹੈ ਨਾ, ਵੀ ਬਦਲੀ ਕਰਾ ਲਈਏ, ਘਰ ਦੇ ਨੇੜੇ ਚੱਲ ਜੀਏ, ਹੈ ਨਾ। ਕੋਈ ਗੱਲ ਨਹੀਂ, ਡਿਊਟੀ is beauty. ਤੇ ਮੈਨੂੰ ਤੁਹਾਡੇ ਤੇ ਬਹੁਤ ਮਾਣ ਹੈ ਔਰ ਫਿਊਚਰ ਦੇ ਵਿੱਚ ਤੁਸੀਂ ਵੱਡੇ ਤਰੱਕੀਆਂ ਵੀ ਕਰਨੀਆਂ ਕਿ ਹੋਰ। ਸੋ ਮੈਂ ਤਾਂ ਇਹੀ ਕਹੂੰਗਾ ਕਿ ਆਪਣੇ ਅੰਦਰ ਆਪਣਾ ਪਛਾਣੋ। ਜਿਹੜਾ ਬੰਦਾ ਤੁਹਾਡੇ ਕੋਲ ਕੰਮ ਲੈਣ ਆਊਗਾ, ਉਹ ਪਹਿਲਾਂ ਗੁਰਦੁਆਰਾ ਸਾਹਿਬ ਜਾਂ ਮੰਦਿਰ ਜਾ ਕੇ ਆਊਗਾ, ਅਰਦਾਸ ਹੀ ਕਰਕੇ ਆਊਗਾ, ਕੋਈ ਚੰਗਾ ਰੱਬ ਦਾ ਬੰਦਾ ਬੈਠਾ ਹੋਵੇ ਕੁਰਸੀ ਤੇ, ਮੇਰਾ ਕੰਮ ਹੋ ਜੇ ਅੱਜ। ਤੇ ਜੇ ਤੁਸੀਂ ਉਹਨੂੰ ਝਿੜਕ ਕੇ ਮੋੜਤਾ ਕਿ ਬਾਬਾ ਰੋਜ਼ ਹੀ ਮੂੰਹ ਚੱਕੀ ਆਉਣਾ ਤੇ ਤੇਰਾ ਕੰਮ ਨਹੀਂ ਹੋ ਸਕਦਾ, ਤਾਂ ਸਮਝ ਲਓ ਰੱਬ ਦੀ ਦੁਆ ਮੋੜਤੀ ਤੁਸੀਂ। ਤੇ ਜੇ ਤੁਸੀਂ ਉਹਦਾ ਕੰਮ ਕਰਤਾ ਵੀ ਪਹਿਲਾਂ ਪਾਣੀ ਪੀਓ, ਚਾਹ ਪੀਓ, ਬਾਬਾ ਜੀ ਕੋਈ ਗੱਲ ਨਹੀਂ, ਆਹ ਦੋ ਕਾਗਜ਼ ਘੱਟ ਨੇ, ਮੈਂ ਪੂਰੇ ਕਰਾ ਲੈਨਾ, ਤੇ ਫਿਰ ਉਹ ਜਾ ਕੇ ਫਿਰ ਗੁਰਦੁਆਰਾ ਸਾਹਿਬ ਜਾਊਗਾ, ਪ੍ਰਮਾਤਮਾ ਇਸ ਮੁੰਡੇ ਦੇ ਪਰਿਵਾਰ ਨੂੰ ਤੰਦਰੁਸਤ ਰੱਖੀਂ, ਤੇਰੇ ਹੀ ਰੂਪ ਸੀ ਇਹ, ਜਿਹੜੇ ਹਿਸਾਬ ਨਾਲ ਇਹਨੇ ਮੈਨੂੰ ਅੱਜ ਜਿਹੜਾ ਮੇਰਾ ਕੰਮ ਕੀਤਾ। ਸੋ ਦੁਆਵਾਂ ਦੀ ਕੋਈ ਕੀਮਤ ਕਿਸੇ ਕਰੰਸੀ 'ਚ ਨਹੀਂ ਹੁੰਦੀ, ਉਹ ਤੁਸੀਂ ਲੈਣੀ ਹੈ। ਬਾਕੀ ਆਂਡੇ ਦੀ ਕਿਸਮਤ 'ਚ ਟੁੱਟਣਾ ਲਿਖਿਆ ਹੁੰਦਾ ਹੈ, ਆਂਡੇ ਨੇ ਟੁੱਟਣਾ ਹੀ ਟੁੱਟਣਾ ਹੁੰਦਾ ਹੈ, ਪਰ ਜੇ ਆਂਡਾ ਬਾਹਰਲੀ ਫੋਰਸ ਨਾਲ ਟੁੱਟਦਾ ਹੈ, ਤਾਂ ਉਹਦੇ ਅੰਦਰਲੀ ਜ਼ਿੰਦਗੀ ਖਤਮ ਹੋ ਜਾਂਦੀ ਹੈ, ਪਰ ਜੇ ਉਹੀ ਆਂਡਾ ਅੰਦਰਲੀ ਫੋਰਸ ਨਾਲ ਟੁੱਟਦਾ ਹੈ, ਤਾਂ ਜ਼ਿੰਦਗੀ ਸ਼ੁਰੂ ਹੋ ਜਾਂਦੀ ਹੈ। ਸੋ ਤੁਸੀਂ ਆਪਣੇ ਆਪ ਨੂੰ ਪਛਾਣੋ, ਆਪਣੀ ਅਹਿਮੀਅਤ ਬਣਾਓ ਦਫ਼ਤਰ ਦੇ ਵਿੱਚ, ਇਮਾਨਦਾਰੀ ਨਾਲ ਕੰਮ ਕਰੋ ਔਰ ਦੇਸ਼ ਦੀ ਸੇਵਾ ਕਰੋ, ਤਾਂ ਕਿ ਯਾਦ ਕਰਨ ਲੋਕ ਕਿ ਕੋਈ ਆਏ ਸੀ ਯਾਰ, ਕੋਈ ਮੁੰਡਾ, ਚਾਹੇ ਕਾਂਸਟੇਬਲ ਹੈ, ਅਹੁਦਾ ਛੋਟਾ ਵੱਡਾ ਨਹੀਂ ਹੁੰਦਾ, ਚਾਹੇ ਸਬ ਇੰਸਪੈਕਟਰ ਹੈ, ਪਰ ਇਲਾਕੇ 'ਚ ਗੱਲ ਹੋਵੇ, ਜਦੋਂ ਕਿਤੇ ਉਹਦੀ ਬਦਲੀ ਹੋਵੇ ਜਾਂ ਕਿਤੇ ਉਹ ਜਾਵੇ, ਯਾਰ ਇੱਕ ਮੁੰਡਾ ਆਇਆ ਸੀ, ਉਹਨੇ ਯਾਰ ਆਪਣੇ ਇਲਾਕੇ 'ਚ ਬੜਾ, ਜਿਵੇਂ ਨਸ਼ਿਆਂ ਦਾ ਜਾਂ ਉਹ ਆ ਜਿਹੜਾ ਕ੍ਰਿਮੀਨਲ ਦਾ ਚੱਲਦਾ ਹੈ, ਇਹਨੂੰ ਤੁਸੀਂ ਇੱਕ ਚੈਲੰਜ ਮੰਨ ਕੇ ਕੰਮ ਕਰਨਾ ਹੈ। ਔਰ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਇੱਕ ਵਾਰੀ ਫੇਰ ਮੈਂ ਤੁਹਾਡਾ ਸਵਾਗਤ ਕਰਦਾ, ਬਹੁਤ ਬਹੁਤ ਵਧਾਈ।